ਮੱਤ ਤੇ ਪੜਦਾ ਵੀਡੀਓ ਵਿੱਚ ਪ੍ਰੀਤੀ ਦੀਆਂ ਰੋਜ਼ ਹੀ ਰੋਜ਼ ਡਿਮਾਂਡਾਂ ਵੱਧ ਰਹੀਆਂ, ਕਿਉਂਕਿ ਪ੍ਰੀਤੀ ਪਿੱਛੋਂ ਚੰਗੇ ਘਰ ਤੋਂ ਆਈ ਹੈ ਤੇ ਵਿੱਕੀ ਭੋਰਾ ਕੰਮ ਕਾਰ ਨਹੀਂ ਕਰਦਾ। ਪਰ ਪ੍ਰੀਤ ਨੂੰ ਪਛਤਾਵਾ ਨਾ ਹੋਵੇ, ਇਸ ਕਰਕੇ ਹੀ ਉਸ ਨੇ ਆਪਣੀ ਮਾਂ ਦੇ ਕੰਨਾਂ 'ਚੋਂ ਵਾਲੀਆਂ ਲਵਾ ਕੇ ਤੇ ਉਸ ਨੂੰ ਵਾਲੀਆਂ ਕਰਾ ਦਿੱਤੀਆਂ ਤੇ ਇਹ ਸਭ ਵੇਖ ਕੇ ਪ੍ਰੀਤ ਖੁਸ਼ ਹੋਈ ਫਿਰਦੀ ਆ। ਤੇ ਪ੍ਰੀਤੀ ਰੋਜ਼ ਹੀ ਰੋਜ਼ ਹੋਰ ਡਿਮਾਂਡਾਂ ਕਰ ਰਹੀ ਹੈ ਤੇ ਹੁਣ ਕਹਿ ਰਹੀ ਹੈ, ਕਿੰਨੀ ਗਰਮੀ ਆ, ਚਲੋ ਆਪਾਂ ਪਹਾੜਾਂ ਵਿੱਚ ਘੁੰਮਣ ਜਾਈਏ। ਪਰ ਵਿੱਕੀ ਉਸ ਨੂੰ ਟਕਰਾ ਰਿਹਾ ਹੈ ਕਿ ਆਪਾਂ ਨਹੀਂ ਜਾਣਾ, ਆਪਾਂ ਜਾਵਾਂਗੇ ਉੱਥੇ ਕੀ ਆ, ਮੇਰੀ ਮੰਮੀ ਮੈਨੂੰ ਜਾਣ ਨਹੀਂ ਦਿੰਦੀ, ਕਿਤੇ ਮੇਰੇ ਤੋਂ ਦੂਰ ਨਹੀਂ ਹੋਣ ਦਿੰਦੀ, ਕਿਉਂਕਿ ਇਸ ਵਿੱਚ ਉਸ ਦੀ ਮੰਮੀ ਵੀ ਸਾਥ ਦੇ ਰਹੀ ਆ, ਕਿਉਂਕਿ ਪ੍ਰੀਤ ਪਿੱਛੋਂ ਵੀ ਖੁੱਲੇ ਡੁੱਲੇ, ਮਤਲਬ ਕਿ ਸਹੀ ਘਰਾਣੇ ਤੋਂ ਆਈ ਕਰਕੇ ਉਸ ਦੀਆਂ ਡਿਮਾਂਡਾਂ ਦਿਨੋਂ ਦਿਨ ਹੀ ਵੱਧਦੀਆਂ ਜਾ ਰਹੀਆਂ ਵਾ, ਕਿਉਂਕਿ ਉਸ ਨੂੰ ਐਂ ਲੱਗਦਾ ਕਿ ਵਿੱਕੀ ਬਹੁਤ ਅਮੀਰ ਆ, ਪਰ ਉਸ ਨੂੰ ਇਹ ਨਹੀਂ ਪਤਾ ਕਿ ਉਹ ਉਸ ਕੋਲ ਕੱਖ ਵੀ ਨਹੀਂ। ਉਸ ਨੇ ਆਪਣੇ ਭਰਾ ਭਰਜਾਈ ਮਾਂ ਦੇ ਸਿਰ ਤੇ ਜਿੰਨੀ ਐਸ਼ ਕਰ ਲਈ ਤੇ ਕਰ ਲਈ, ਪਰ ਉਸ ਨੇ ਉਹਨਾਂ ਦੀ ਇੱਜ਼ਤ ਵੀ ਰੋਲ ਦਿੱਤੀ। ਆਪਦੇ ਭਰਾ ਦੀ ਇੱਜ਼ਤ ਪੱਗ ਦਾ ਪੂਰਾ ਖਿਆਲ ਨਹੀਂ ਉਸ ਨੂੰ ਆਇਆ ਤੇ ਉਸ ਨੇ ਘਰੋਂ ਭੱਜ ਕੇ ਗਲਤ ਫੈਸਲਾ ਲਿਆ ਤੇ ਪਰ ਹੁਣ ਵਿੱਕੀ ਕੋਲੋਂ ਵੀ ਉਸ ਦੀਆਂ ਡਿਮਾਂਡਾਂ ਪੂਰੀਆਂ ਨਹੀਂ ਹੋ ਪਾ ਰਹੀਆਂ, ਕਿਉਂਕਿ ਉਹ ਡਿਮਾਂਡਾਂ ਹੀ ਕੁਝ ਜ਼ਿਆਦਾ ਕਰਨ ਲੱਗ ਗਈ। ਫਿਰ ਵਿੱਕੀ ਦੀ ਮੰਮੀ ਵਿੱਕੀ ਨੂੰ ਕਹਿੰਦੀ ਹੈ ਕਿ ਇਸ ਨੂੰ ਹੁਣੇ ਹੀ ਨੱਥ ਪਾ ਲਾ, ਕਿਉਂਕਿ ਇਸ ਦੀਆਂ ਡਿਮਾਂਡਾਂ ਜੇ ਦਿਨੋਂ ਦਿਨ ਵਧਣ ਲੱਗ ਗਈਆਂ ਤੇ ਆਪਣੇ ਤੋਂ ਖਰਚੇ ਚੱਕੇ ਨਹੀਂ ਜਾਣੇ, ਰੋਜ਼ ਤੈਨੂੰ ਕਿਤੇ ਨਾ ਕਿਤੇ ਲੈ ਜਾਇਆ ਕਰੂ, ਮੈਨੂੰ ਕੁਛ ਖਵਾ ਲਿਆ, ਮੈਨੂੰ ਕੁਛ ਖਵਾ ਲਿਆ। ਉਹ ਕਹਿ ਰਹੀ ਹੈ ਕਿ ਇਸ ਨੂੰ ਇਹ ਪੁੱਠੀ ਆਦਤ ਨਾ ਪਾ ਦੇ, ਪਰ ਵਿੱਕੀ ਉਸ ਨੂੰ ਭੱਜ ਕੇ ਪੈਣ ਲੱਗ ਜਾਂਦਾ ਹੈ ਤੇ ਉਹ ਆਪਣੀ ਮੰਮੀ ਨੂੰ ਕਹਿੰਦਾ ਹੈ ਕਿ ਕੋਈ ਨਾ, ਮੈਂ ਆਪੇ ਗੱਲ ਕਰ ਲਊਂਗਾ। ਵਿੱਕੀ ਦੀ ਮੰਮੀ ਕਹਿੰਦੀ ਹੈ ਤੇ ਕਿ ਤੂੰ ਤਾਂ ਜੋਰੂ ਦਾ ਗੁਲਾਮ ਬਣ ਗਿਆ, ਰੋਟੀ ਪਕਾ ਲਾ, ਭਾਂਡੇ ਮਾਂਜ ਲਾ, ਪਰ ਜੋ ਪ੍ਰੀਤ ਦੇ ਮਨ ਵਿੱਚ ਘੁੰਮਣ ਜਾਣ ਦੇ ਚਾਅ ਸੀਗੇ, ਉਹ ਸਾਰੇ ਵਿੱਚ ਹੀ ਛੱਡ ਦਿੱਤੇ, ਕਿਉਂਕਿ ਵਿੱਕੀ ਨੇ ਪਹਿਲਾਂ ਬਹੁਤ ਵੱਡੇ ਵੱਡੇ ਸੁਪਨੇ ਦਿਖਾਏ ਸੀ ਪ੍ਰੀਤ ਨੂੰ, ਜੋ ਉਹ ਪੂਰੇ ਨਹੀਂ ਕਰ ਪਾਇਆ, ਕਿਉਂਕਿ ਪੈਸੇ ਨਾਲ ਹੀ ਪੂਰੇ ਹੋਣੇ ਸੀ, ਪਰ ਉਹ ਕੰਮ ਕਾਰ ਨਹੀਂ ਕਰਦਾ। ਅਮੀਰ ਘਰਾਣੇ ਦੀ ਕੁੜੀ ਹੋਣ ਕਰਕੇ ਪ੍ਰੀਤ ਦੇ ਸ਼ੌਂਕ ਵੱਖਰੇ ਹੀ ਸੀਗੇ, ਪਰ ਜੋ ਕਿ ਵਿੱਕੀ ਨਾਲ ਉਸਨੇ ਭੱਜ ਕੇ ਗਲਤ ਫੈਸਲਾ ਕੀਤਾ ਏ ਤੇ ਉਸਦੇ ਸਾਰੇ ਚਾਅ ਵਿੱਚੇ ਹੀ ਮਰ ਗਏ। ਇਹੀ ਅੱਜ ਦੀ ਕੁੜੀਆਂ ਨੂੰ ਸੇਧ ਆ ਕਿ ਮੁੰਡਿਆਂ ਦੇ ਪਿੱਛੇ ਲੱਗ ਕੇ ਘਰੋਂ ਨਾ ਭੱਜਿਆ ਕਰੋ, ਹੱਥ ਪੱਲੇ ਕੁਛ ਨਹੀਂ ਹੁੰਦਾ ਤੇ ਘਰੋਂ ਭੱਜਣ ਲੱਗ ਜਾਂਦੇ।